ਦੀਨ ਦੁਨੀ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ, ਮਾਲਕ ਵਾਹਿਗੁਰੂ ਸਰੂਪ ਸੱਚੇ ਪਿਤਾ ਅੱਜ ਆਖ ਰਹੇ ਨੇ, ਨਰ ਅਚੇਤ ਪਾਪ ਤੇ ਡਰ ਰੇ। ਅਚੇਤ ਕਹਿੰਦੇ ਨੇ ਬੇਹੋਸ਼ੀ। ਅਚੇਤ ਜੋ ਮਾਇਆ ਦੀ ਨੀਂਦ 'ਚ ਜੀਵਨ ਬਸਰ ਕਰੇ, ਕੇਵਲ ਮਾਇਆ ਨੂੰ ਮੁੱਖ ਰੱਖ ਕੇ ਸੋਚੇ, ਮਾਇਆ 'ਚ ਆਕਾਰ ਵਕਾਰ, ਘਾਟੇ ਵਾਧੇ, ਮੈਂ ਮੇਰਾ ਸਭ ਆ ਜਾਂਦੇ ਨੇ। ਹਜ਼ੂਰ ਆਖਦੇ ਹੈ, ਐ ਮਨੁੱਖ, ਸੁੱਤੇ ਸੁੱਤੇ ਤੈਨੂੰ ਪਤਾ ਨਹੀਂ ਲੱਗ ਰਿਹਾ, ਤੂੰ ਕਰਮਾਂ ਰੂਪੀ ਖੇਤ ਨੂੰ ਉਜਾੜ ਰਿਹਾ ਹੈ, ਔਰ ਇਹਦੇ ਵਿੱਚ ਨੁਕਸਾਨ ਕਿਸੇ ਦੂਸਰੇ ਦਾ ਨਹੀਂ, ਕੇਵਲ ਤੇਰਾ ਹੈ। ਕਿਉਂਕਿ ਜੋ ਤੂੰ ਬੀਜ ਰਿਹਾ ਤੈਨੂੰ ਵੱਢਣਾ ਪੈਣਾ, ਜੋ ਤੂੰ ਕਰ ਰਿਹਾ ਹੈ ਤੈਨੂੰ ਭੋਗਣਾ ਪੈਣਾ, ਜੋ ਤੂੰ ਕਮਾ ਰਿਹਾ ਉਹ ਹੰਢਾਉਣਾ ਪੈਣਾ। ਅੱਜ ਬੀਜਣ ਲੱਗਿਆਂ ਤੈਨੂੰ ਉਹਨਾਂ ਕੰਡਿਆਂ ਦਾ ਪਤਾ ਨਹੀਂ, ਪਰ ਜਦੋਂ ਤੂੰ ਵੱਢਣ ਲੱਗੇਗਾ ਉਦੋਂ ਪਛਤਾਏਗਾ, ਫਿਰ ਵੇਲਾ ਸਮਾਂ ਖੁੰਝ ਜਾਣਾ। ਮਹਾਰਾਜ ਇੱਥੇ ਅਚੇਤ ਲਫ਼ਜ਼ ਵਰਤਦੇ ਹੈ। ਗੁਰਬਾਣੀ ਵਿੱਚੋਂ ਅਗਰ ਅਚੇਤਤਾ ਨੂੰ ਅਸੀਂ ਸਮਝ ਜਾਈਏ ਤਾਂ ਤੁਸੀਂ ਪਾਪ ਕਰ ਹੀ ਨਹੀਂ ਸਕਦੇ। ਕੋਈ ਇਨਸਾਨ ਪਾਪ ਕੇਵਲ ਬੇਹੋਸ਼ੀ ਵਿੱਚ ਕਰ ਸਕਦਾ ਹੈ, ਜਾਗਿਆ ਇਨਸਾਨ ਕਦੇ ਵੀ ਪਾਪ ਨਹੀਂ ਕਰ ਸਕਦਾ। ਜਾਗਿਆ ਇਨਸਾਨ, ਸਿਆਣਾ ਮਨੁੱਖ, ਸ਼ਾਂਤ ਇਨਸਾਨ ਆਪਣਾ ਸਿਰ ਕੰਧ ਨਾਲ ਨਹੀਂ ਮਾਰ ਸਕਦਾ। ਪਰ ਇੱਕ ਇਨਸਾਨ ਜੋ ਬਹੁਤ ਵਧੀਆ ਹੈ, ਜਦੋਂ ਇੱਕ ਮੱਤ ਪਦਾਰਥ ਪੀਂਦਾ ਹੈ, ਸ਼ਰਾਬ ਨਾਂ ਦੀ ਤਰਲ ਚੀਜ਼ ਦਾ ਸੇਵਨ ਕਰਦਾ ਹੈ, ਆਪਦਾ ਸਿਰ ਕੰਧ 'ਚ ਵੀ ਮਾਰ ਸਕਦਾ ਹੈ। ਜਿਨ੍ਹਾਂ ਨੂੰ ਉਹ ਆਪਣੇ ਕਹਿੰਦਾ ਉਹਨਾਂ ਦਾ ਨੁਕਸਾਨ ਵੀ ਕਰ ਸਕਦਾ ਹੈ, ਆਪਣੇ ਸਰੀਰ ਦਾ ਨੁਕਸਾਨ ਕਰ ਸਕਦਾ ਹੈ। ਜਿਨ੍ਹਾਂ ਨੂੰ ਜਾਗਦੇ ਬੜਾ ਪ੍ਰੇਮ ਕਰਦਾ ਹੈ, ਉਹਨਾਂ ਨੂੰ ਭੱਦੀ ਸ਼ਬਦਾਵਲੀ, ਮਾੜੇ ਬਚਨ ਬੋਲ ਸਕਦਾ ਹੈ ਜਦੋਂ ਉਹਨੇ ਉਹ ਤਰਲ ਪਦਾਰਥ ਪੀਤਾ। ਇਨਸਾਨ ਉਹੀ ਹੈ, ਲੇਕਿਨ ਸੁਰਤ ਦਾ ਘਰ ਬਦਲ ਗਿਆ। ਪਹਿਲਾਂ ਉਹ ਜਾਗਰਤ ਅਵਸਥਾ 'ਚ ਸੀ, ਜਾਗਰਤੀ ਦੇ ਨਿਚਲੇ ਤਲ ਤੇ ਸੀ, ਹੁਣ ਉਹ ਅਚੇਤਨਤਾ ਵਿੱਚ ਚਲੀ ਗਈ, ਬੇਹੋਸ਼ੀ 'ਚ ਚਲੀ ਗਈ। ਇੱਕ ਹੈ ਜਾਗਰਤੀ ਆਮ ਇਨਸਾਨ ਦੀ, ਜਦੋਂ ਸਾਡੀ ਸੋਚ ਵਿਚਾਰ ਕੰਮ ਕਰਦੀ ਹੈ। ਇੱਕ ਹੈ ਬੇਹੋਸ਼ੀ, ਜਦੋਂ ਅਸੀਂ ਨਸ਼ੇ 'ਚ ਹੁੰਦੇ ਹਾਂ, ਵੇਗ ਵਿੱਚ ਹੁੰਦੇ ਹਾਂ, ਚਾਹੇ ਉਹ ਵਿਕਾਰਾਂ ਦਾ ਨਸ਼ਾ ਹੋਵੇ, ਚਾਹੇ ਕਿਸੇ ਚੀਜ਼ ਦੀ ਪ੍ਰਾਪਤੀ ਦਾ, ਚਾਹੇ ਓਵਰ ਐਕਸਾਈਟਮੈਂਟ ਹੋਵੇ। ਇਸ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਕ੍ਰੋਧ ਆਇਆ, ਕ੍ਰੋਧ ਇੱਕ ਵੇਗ ਹੈ। ਦੋ ਭਰਾ ਆਪਸ ਵਿੱਚ ਲੜਨ ਲੱਗੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਹੈ। ਇੱਕ ਕੁੱਖ ਤੋਂ ਪੈਦਾ ਹੋ ਕੇ ਉਹ ਗਾਲ ਕੱਢ ਰਹੇ ਹੈ ਜੋ ਮਾਂ ਨੂੰ ਮੰਦਾ ਕਹਿੰਦੀ ਹੈ। ਕ੍ਰੋਧ ਵਿੱਚ ਉਹ ਆਪਣੀ ਮਾਂ ਨੂੰ ਆਪਣੇ ਮੁਖੋਂ ਆਪ ਮਾੜਾ ਕਹਿ ਰਿਹਾ, ਪਤਾ ਨਹੀਂ ਲੱਗ ਰਿਹਾ। ਝਗੜਾ ਜ਼ਿਆਦਾ ਵੱਧ ਗਿਆ, ਲੜਾਈ ਹੋ ਗਈ, ਨੁਕਸਾਨ ਹੋ ਗਿਆ। ਚੌਥੇ ਦਿਨ ਬਹਿ ਕੇ ਸੋਚਿਆ, ਜਦੋਂ ਮਨ ਸ਼ਾਂਤ ਹੋਇਆ, ਇਹ ਐਡੀ ਵੱਡੀ ਗੱਲ ਤਾਂ ਹੈ ਨਹੀਂ ਸੀ, ਇੰਨਾ ਕੁਛ ਹੋਣਾ ਨਹੀਂ ਸੀ ਚਾਹੀਦਾ, ਇਹ ਕਾਰਨ ਬਣਿਆ। ਫਿਰ ਮਨੁੱਖ ਸੋਚਦਾ ਹੈ, ਉਸ ਵੇਲੇ ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਵਕਾਰ ਦੇ ਪਹਿਰੇ ਵਿੱਚ ਸੁਰਤ ਬੇਹੋਸ਼ੀ 'ਚ ਚਲੀ ਗਈ। ਮਹਾਰਾਜ ਇਹਨੂੰ ਕਹਿੰਦੇ ਨੇ, ਜਾਗ ਲੇਹੋ ਰੇ ਮਨ ਜਾਗ ਲੇਹੋ, ਕਹਾਂ ਗਾਫਲ ਸੋਇਆ। ਗਫਲਤ ਦੀ ਨੀਂਦ ਨਾ ਸੋਵੈ ਮਨ, ਜਾਗ ਦੇਖ ਤੇਰਾ ਘਰ ਲੁੱਟਿਆ ਜਾ ਰਿਹਾ ਹੈ। ਜੋ ਜਾਗੇ ਸੇ ਉਬਰੇ ਸੂਤੇ ਗਏ ਮੁਹਾਏ। ਜਿਨ੍ਹਾਂ ਦੀ ਸੁਰਤ ਆਪਣੇ ਜੀਵਨ 'ਚ ਬਹੁਤਾ ਸੌਣ ਲੱਗ ਜੇ, ਉਹਨਾਂ ਦਾ ਘਰ ਲੁੱਟਿਆ ਜਾਂਦਾ।
ਤੁਸੀਂ ਕਿਸੇ ਤੇ ਲੋੜ ਤੋਂ ਜ਼ਿਆਦਾ ਭਰੋਸਾ ਕਰੋਗੇ, ਲੁੱਟੇ ਜਾਓਗੇ। ਦੁਨੀਆ 'ਚ ਕਿਸ ਕਦਰ ਰਹਿਣਾ, ਨਾ ਲੋੜ ਤੋਂ ਜ਼ਿਆਦਾ ਭਰੋਸਾ ਕਰਨਾ ਹੈ, ਨਾ ਨਫ਼ਰਤ ਕਰਨੀ ਹੈ, ਨਾ ਹੀ ਕਿਸੇ ਤੋਂ ਦੂਰ ਭੱਜਣਾ ਹੈ, ਨਾ ਕਿਸੇ ਦੇ ਇੰਨਾ ਨੇੜੇ ਜਾਣਾ ਹੈ। ਇੱਕ ਬੈਲੈਂਸ ਬਣਾ ਕੇ ਚੱਲਣਾ ਹੈ। ਜਾਗਦੀ ਸੁਰਤ ਵਾਲੇ ਹਮੇਸ਼ਾ ਦੇਖ ਪਾਉਂਦੇ ਨੇ ਕਿ ਮੇਰੀ ਥਾਂ ਕਿੱਥੇ ਹੈ, ਮੈਂ ਖੜਨਾ ਕਿੱਥੇ ਹੈ, ਕਿਸ ਰਿਸ਼ਤੇ ਦੀ ਕਿੰਨੀ ਕੁ ਕੀਮਤ ਹੈ, ਉਹਨਾਂ ਨੂੰ ਪਤਾ ਹੁੰਦਾ ਹੈ। ਬਹੁਤਿਆਂ ਨੂੰ ਨਹੀਂ ਪਤਾ ਲੱਗਦਾ, ਉਹ ਹਮੇਸ਼ਾ ਮੁਹਾਏ ਜਾਂਦੇ ਨੇ, ਬੈਲੈਂਸ ਨਹੀਂ ਹੋ ਪਾਉਂਦੇ। ਮਹਾਰਾਜ ਕੀ ਕਹਿੰਦੇ ਨੇ, ਇਸ ਸ਼ਬਦ ਦੀਆਂ ਬਹੁਤ ਗਹਿਰਾਈਆਂ ਨੇ। ਉਮਰ ਗਵਾ ਕੇ ਚੇਤਨਤਾ ਤੇ ਅਚੇਤਨਤਾ ਨੂੰ ਸਮਝਣ ਵਿੱਚ ਸਕਦਾ ਸਾਰੀ ਉਮਰ ਬੰਦਾ ਕੱਢ ਦੇਵੇ, ਇਸ ਦਾ ਭੇਤ ਨਾ ਪਤਾ ਲੱਗੇ ਵੀ ਚੇਤਨਤਾ ਅਚੇਤਨਤਾ ਕੀ ਹੁੰਦੀ ਹੈ। ਚੇਤਨਤਾ ਹੁੰਦੀ ਜਦੋਂ ਅਸੀਂ ਫੁੱਲੀ ਕੌਨਸ਼ੀਅਸ ਹਾਂ, ਸੋਚ ਪਾਉਂਦੇ ਹਾਂ, ਜਦੋਂ ਅਸੀਂ ਸੱਚ ਨੂੰ ਦੇਖ ਪਾਉਂਦੇ ਹਾਂ, ਜਦੋਂ ਸਾਡੇ ਸਾਹਮਣੇ ਨਿਰਲੇਪ ਸੱਚ ਹੁੰਦਾ ਹੈ। ਗੁਰੂ ਗੁਰਬਾਣੀ ਨਿਰਲੇਪ ਸੱਚ ਮੰਨਦੀ ਹੈ, ਮਾਨਸ ਜਨਮ ਦੁਲੰਭ ਹੈ ਹੋਏ ਨਾ ਬਾਰੈ ਬਾਰ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ। ਮਹਾਰਾਜ ਕਹਿੰਦੇ ਜਿਹੜੇ ਪਲ 'ਚ ਤੁਸੀਂ ਇਹ ਵਿਸਾਰ ਦਿੰਦੇ ਹੋ ਕਿ ਮੈਂ ਇਸ ਜਗਤ 'ਚ ਲੈਣ ਕੀ ਆਇਆ, ਹਜ਼ੂਰ ਕਹਿੰਦੇ ਉਦੋਂ ਹੀ ਤੁਸੀਂ ਆਪਣਾ ਨੁਕਸਾਨ ਕਰ ਲਿਆ। ਜਿਹੜੇ ਸਮੇਂ ਤੁਸੀਂ ਇਹ ਭੁੱਲ ਗਏ ਕਿ ਮੇਰਾ ਜਨਮ ਦੁਲੰਭ ਹੈ ਤੇ ਮੈਂ ਮਿਲਾਪ ਲਈ ਆਇਆ, ਮਹਾਰਾਜ ਕਹਿੰਦੇ ਡੋਰੀ ਹੱਥੋਂ ਛੁੱਟ ਗਈ, ਬੱਸੋਂ ਬਾਹਰ ਹੋ ਗਿਆ। ਅਚੇਤਤਾ, ਚੇਤਨਤਾ, ਅਚੇਤਨਤਾ। ਚੇਤਨਤਾ ਜਦੋਂ ਤੁਸੀਂ ਸੋਚ ਸਕਦੇ ਹੋ ਮੇਰਾ ਜਨਮ ਕਿਸ ਲਈ ਹੋਇਆ, ਦੇਖ ਸਕਦੇ ਹੋ। ਜਦੋਂ ਭੁੱਲ ਜਾਂਦੇ ਹੋ ਅਚੇਤਤਾ ਆ ਜਾਂਦੀ ਆ। ਮਹਾਰਾਜ ਕਹਿੰਦੇ ਮਨੁੱਖ ਪਾਪ ਚੇਤਨਤਾ 'ਚ ਨਹੀਂ ਕਰਦਾ, ਕਰ ਹੀ ਨਹੀਂ ਸਕਦਾ। ਆਪਣਾ ਹੱਥ ਕੋਈ ਜਾਗ ਕੇ ਨਹੀਂ ਵੱਢ ਸਕਦਾ, ਬੇਹੋਸ਼ੀ ਦੀ ਲੋੜ ਹੈ। ਬਹੁਤ ਸੈਂਸਿਟਿਵ ਹੋਵੇ ਪਰਸਨ, ਬਹੁਤ ਸਿਆਣਾ ਹੈ, ਬੜਾ ਸ਼ਾਂਤ ਬੈਠਾ ਹੈ, ਕਿਸੇ ਨੂੰ ਕ੍ਰੋਧ ਦੇ ਵਿੱਚ ਨਹੀਂ ਬੋਲ ਸਕਦਾ। ਉਹਦੇ ਲਈ ਉਹ ਸਟੇਜ 'ਚ ਜਾਣਾ ਪਊ, ਸੁਰਤ ਨੂੰ ਘਰ ਬਦਲਣਾ ਪੈਣਾ।
ਅਸੀਂ ਆਪਣੇ ਜੀਵਨ ਨੂੰ ਚੇਤਨਤਾ 'ਚ ਜਿਉਣਾ। ਹੋਰ ਪ੍ਰੈਕਟੀਕਲ ਪ੍ਰਮਾਣ ਲੈ ਲਓ। ਪੰਜਾਬ ਦੇ ਵਿੱਚ ਕਿੰਨੇ ਲੋਕ ਨੇ, ਬਾਹਰ ਦਾ ਨਹੀਂ ਸਾਨੂੰ ਪਤਾ, ਜਿਨ੍ਹਾਂ ਨੇ ਆਪਣੀ ਕਲੈਕਸ਼ਨ ਪੈਸੇ ਨੂੰ ਦੁੱਗਣੇ ਕਰਨ ਦੇ ਚੱਕਰ 'ਚ ਜਿਹੜੀ ਪੂੰਜੀ ਘਰ ਪਈ ਸੀ ਉਹ ਵੀ ਗਵਾ ਲਈ। ਉਹ ਡਿਸੀਜ਼ਨ, ਉਹ ਫੈਸਲੇ ਕਿੱਥੋਂ ਹੋਏ? ਮਨ ਨੇ ਕਿੱਥੇ ਖੜ ਕੇ ਸੋਚਿਆ ਕਿ ਦੁੱਗਣੇ ਹੋ ਜਾਣਗੇ? ਲੋਭ 'ਚ। ਸੁਰਤ ਕਿਹੜੇ ਘਰ 'ਚ ਖੜੀ ਸੀ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅਨਕੌਂਸ਼ੀਅਸਨੈਸ। ਸਮਝ ਰਹੇ ਹੋ ਨਾ? ਸੁਰਤ ਦੀ ਨੀਂਦ ਕਿੰਨੀ ਭੈੜੀ ਆ। ਹੁਣ ਦਸ ਪੰਦਰਾਂ ਸਾਲ ਹੋ ਗਏ ਰੋ ਰਹੇ ਨੇ, ਲੋਭ ਚ ਆ ਕੇ ਡਿਸੀਜ਼ਨ ਲੈ ਲਿਆ। ਆਪਣੇ ਬੱਚਿਆਂ ਨੂੰ ਇਹ ਚੀਜ਼ ਸਿਖਾਓ, ਇਹ ਚੀਜ਼ ਹਰੇਕ ਮਨੁੱਖ ਦੇ ਕੰਮ ਦੀ ਹੈ। ਦੈਨਿਕ ਜੀਵਨ ਹੈ ਨਾ ਜਿਹੜਾ, ਪ੍ਰੈਕਟੀਕਲੀ ਲਾਈਫ ਹੈ, ਚੌਵੀ ਘੰਟੇ ਗੁਜ਼ਾਰਦੇ ਹਾਂ। ਕਿਹੜੇ ਸਮੇਂ ਅਸੀਂ ਅਚੇਤਨਤਾ 'ਚ ਗਏ, ਹਾਵੀ ਹੋਇਆ ਸਾਡੇ ਤੇ, ਸਾਡੀ ਸੁਰਤ ਡਿੱਗ ਪਈ ਉਸ ਖੂਹ 'ਚ। ਇੱਕ ਆਬਜ਼ਰਵ ਕਰੋ, ਵਾਚ ਕਰੋ, ਨਾਮੀਆਂ ਨੂੰ ਪਤਾ ਲੱਗ ਜਾਂਦਾ। ਸੈਂਸਿਟਿਵ ਮਨੁੱਖ ਸਮਝ ਪਾਉਂਦਾ ਆਪਣੀ ਸੁਰਤ ਦੀ ਗਤੀ ਨੂੰ, ਫਿਰ ਉਹ ਮੇਨਟੇਨ ਕਰਕੇ ਰੱਖਦਾ ਹੈ, ਜਾਗ ਕੇ ਜੀਵਨ ਜਿਉਂਦਾ। ਹਜ਼ੂਰ ਕਹਿੰਦੇ ਐ ਅਚੇਤ ਨਰ, ਪਾਪ ਕਰਨ ਤੋਂ ਡਰ। ਤੈਨੂੰ ਡਰ ਆਪਣੇ ਘਾਟਿਆਂ ਤੋਂ ਤਾਂ ਲੱਗਦਾ, ਮੌਤ ਤੋਂ ਲੱਗਦਾ, ਸਰੀਰ ਦੇ ਰੋਗ ਤੋਂ ਲੱਗਦਾ, ਪਰ ਪਾਪ ਤੋਂ ਨਹੀਂ ਲੱਗਦਾ। ਪਾਪ ਦਾ ਅਰਥਾਤ ਕੀ ਹੁੰਦਾ ਹੈ? ਕਿਸੇ ਦਾ ਅਜਾਈਂ ਮਾੜਾ ਕਰ ਦੇਣਾ, ਸਵਾਰਥ ਵਸ ਹੋ ਕੇ ਕਾਰਜ ਕਰਨਾ, ਸੈਲਫ ਦੇ ਅਕੋਰਡਿੰਗ ਕਿਸੇ ਦੂਜੇ ਦਾ ਨੁਕਸਾਨ ਪਹੁੰਚਾ ਦੇਣਾ, ਨਾ ਸੋਚਣਾ, ਉਹਦੀ ਜ਼ਿੰਦਗੀ 'ਚ ਨੈਗੇਟਿਵ ਇਫੈਕਟ ਕ੍ਰੀਏਟ ਕਰ ਦੇਣਾ, ਇਹਨੂੰ ਪਾਪ ਕਹਿੰਦੇ ਆ ਅੱਜ ਦੀ ਭਾਸ਼ਾ 'ਚ। ਸਾਨੂੰ ਹੱਥ ਦਿੱਤੇ ਹੈ, ਹੱਥਾਂ ਨਾਲ ਕੁਛ ਐਸਾ ਕਰਤਾ, ਕੋਈ ਜੀਵ ਕੋਈ ਇਨਸਾਨ ਹੈ, ਉਹਦਾ ਮਾੜਾ ਹੋ ਗਿਆ। ਜ਼ੁਬਾਨ ਹੈ, ਕੁਛ ਐਸਾ ਬੋਲਤਾ, ਸਾਹਮਣੇ ਵਾਲਾ ਮਨੁੱਖ ਇਰੀਟੇਟ ਹੋ ਗਿਆ, ਸਾਡਾ ਕੁਛ ਲੱਗਦਾ ਵੀ ਨਹੀਂ ਸੀ, ਦੁੱਖ ਲੱਗਿਆ ਉਹਨੂੰ, ਇੱਕ ਕਿਸਮ ਦਾ ਪਾਪ ਹੈ।
ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਸੱਚ ਨਾ ਬੋਲੋ, ਤੁਸੀਂ ਆਪਣਾ ਹੱਕ ਨਾ ਪਛਾਣੋ, ਪਰ ਅਜਾਈਂ ਵਿਕਾਰਾਂ ਦੇ ਗੇੜ 'ਚ ਕਿਸੇ ਨੂੰ ਕੁਛ ਨਾ ਕਹੋ। ਕਈ ਵਾਰ ਕੀ ਹੁੰਦਾ, ਤੁਸੀਂ ਦੇਖਿਆ ਹੋਣਾ, ਸੰਸਾਰ ਦੇ ਵਿੱਚ ਇੱਕ ਇਨਸਾਨ ਦੂਜੇ ਨਾਲ ਨਫ਼ਰਤ ਕਰਦਾ ਹੈ। ਜਿਹੜਾ ਨਫ਼ਰਤ ਕਰਦਾ ਉਹ ਚੁੱਪ ਹੈ, ਮੌਕਾ ਭਾਲਦਾ ਹੈ, ਕਦੋਂ ਮੈਨੂੰ ਮੌਕਾ ਮਿਲੇ ਇਹਨੂੰ ਮਾੜਾ ਕਹਿਣ ਦਾ। ਉਹਦੇ ਸਾਹਮਣੇ ਉਹਨੂੰ ਮੌਕਾ ਮਿਲਿਆ, ਕੋਈ ਗਲਤੀ ਹੋਈ, ਇਸ ਇਨਸਾਨ ਨੇ ਉਹਨੂੰ ਬੁਰਾ ਕਹਿਣਾ ਸ਼ੁਰੂ ਕਰਤਾ। ਤਾਂ ਇਹਦੇ ਅੰਦਰ ਜਿਹੜੀ ਅਟੈਂਸ਼ਨ ਹੈ, ਇਹਦੀ ਭਾਵਨਾ ਹੈ, ਉਹ ਬਹੁਤ ਖਤਰਨਾਕ ਹੈ, ਬਹੁਤ ਮਾੜੀ ਹੈ। ਕਿੱਥੋਂ ਪ੍ਰਗਟ ਹੋਈ ਹੈ? ਜੈਲਸੀ ਤੋਂ। ਇਹ ਪਾਪ ਹੈ। ਸਾਡੇ ਚਿੱਟਾ ਚਿੱਤ ਰੂਪੀ ਕਾਗਜ਼ ਓਨਾ ਹੀ ਮੈਲਾ ਹੋ ਜਾਂਦਾ ਹੈ, ਹਜ਼ੂਰ ਕਹਿੰਦੇ, ਜਿੰਨਾ ਅਸੀਂ ਵਿਕਾਰਾਂ ਤੇ ਪਾਪਾਂ 'ਚ ਬਹੁਤੇ ਹੋ ਜਾਂਦੇ ਹਾਂ। ਮਹਾਰਾਜ ਕਹਿੰਦੇ ਐ ਚੇਤ ਨਰ ਪਾਪ ਕਰਨ ਤੋਂ ਡਰ, ਡਰ ਆਉਣਾ ਚਾਹੀਦਾ ਤੈਨੂੰ ਕਿ ਮੈਂ ਕਿਸੇ ਦਾ ਮਾੜਾ ਨਾ ਕਰਾਂ, ਮੈਂ ਕਿਸੇ ਨੂੰ ਮਾੜਾ ਨਾ ਕਹਿ ਦਿਆਂ, ਮੇਰੇ ਕੁਛ ਕਰਨ ਨਾਲ ਕਿਸੇ ਦਾ ਮਾੜਾ ਨਾ ਹੋ ਜੇ। ਦੀਨ ਦਿਆਲ ਸਗਲ ਭੈ ਭੰਜਨ, ਜੋ ਨੀਵਿਆਂ ਤੇ ਕਿਰਪਾ ਕਰਨ ਵਾਲਾ ਹੈ ਤੇ ਸਾਰੇ ਡਰਾਂ ਨੂੰ ਦੂਰ ਕਰਨ ਵਾਲਾ ਹੈ, ਭੰਜਨ ਖਤਮ ਕਰਨ ਵਾਲਾ ਹੈ। ਸ਼ਰਨ ਤਾਹੇ ਤੁਮ ਪਰ ਰੇ, ਇਹ ਗੁਰੂ ਜੀ ਦਾ ਉਪਦੇਸ਼ ਹੈ। ਉਹਦੀ ਸ਼ਰਨ 'ਚ ਬਹਿ ਜਾ, ਉਹਦੇ ਨਾਲ ਪ੍ਰੇਮ ਕਰ, ਉਹਦੇ ਨਾਲ ਗਲਵੱਕੜੀ ਪਾ, ਉਹ ਤੇਰਾ ਹੈ, ਤੂੰ ਉਸ ਦਾ ਹੈ। ਤੇਰੇ ਜੀਵਨ ਦੇ ਸਾਰੇ ਕਸ਼ਟ ਇਸ ਲਈ ਨੇ ਕਿਉਂਕਿ ਤੂੰ ਉਸ ਤੋਂ ਟੁੱਟਿਆ ਹੋਇਆ ਹੈ। ਤੂੰ ਕੁਛ ਭਾਲ ਰਿਹਾ ਹੈ, ਉਹ ਉਹੀ ਹੈ। ਤੂੰ ਸੰਤੁਸ਼ਟ ਨਹੀਂ ਹੋਏਗਾ। You will not be satisfied for one minute in life. ਕਦੇ ਨਹੀਂ ਹੋਏਗਾ। ਤੇਰੀ ਉਮਰ ਛਲਾਵਿਆਂ ਚ ਲੰਘੂਗੀ, ਉਦਾਸੀਆਂ ਤੇਰਾ ਪਿੱਛਾ ਕਰਨਗੀਆਂ ਪਿਆਰੇ। ਜਿੰਨਾ ਚਿਰ ਤੂੰ ਉਹਨੂੰ ਪਾਉਂਦਾ ਨਹੀਂ, ਤੂੰ ਤਾਂ ਜਨਮਾਂ ਦੇ ਗੇੜ ਚੋਂ ਨਹੀਂ ਟੁੱਟ ਸਕਦਾ। ਸ਼ਰਨ ਤਾਹੇ ਤੁਮ ਪਰ ਰੇ, ਉਹਦੀ ਸ਼ਰਨ ਚ ਆ ਜਾ, ਉਹਦੇ ਕੋਲ ਬਹਿ ਜਾ, ਉਹਦੀ ਸ਼ਰਨ ਚ ਕੁਛ ਵੀ ਨਹੀਂ ਹੋ ਸਕਦਾ, ਜਮੂਆ ਵੀ ਕੁਛ ਨਹੀਂ ਕਰ ਸਕਦਾ। ਉਹਦੀ ਸ਼ਰਨ ਤੋਂ ਧਰਮਰਾਜ ਡਰਦਾ ਹੈ, ਉਹਦੀ ਸ਼ਰਨ ਤੋਂ ਪਾਪ ਕਸੰਬਲ ਭੰਨੇ, ਬਾਣੀ ਦਾ ਬਚਨ ਹੈ, ਸਾਰੇ ਪਾਪ ਖਤਮ ਹੋ ਜਾਂਦੇ ਹੈ, ਤੁਸੀਂ ਆਜ਼ਾਦ ਹੋ ਜਾਂਦੇ। ਪ੍ਰਤੱਖ ਹਰੀ ਨਾਲ ਜੁੜ ਕੇ ਸਭ ਚੰਗਾ ਭਲਾ ਹੋ ਜਾਂਦਾ ਹੈ। ਪਾਵਨ ਨਾਮ ਜਗਤ ਮੈਂ ਹਰ ਕੋ। ਪਾਵਨ ਕਹਿੰਦੇ ਆ ਜੋ ਬੇਹੱਦ ਪਵਿੱਤਰ ਹੈ। ਜੇ ਸਾਨੂੰ ਕੋਈ ਪੁੱਛੇ ਵੀ ਦੁਨੀਆ ਦੀ ਸਭ ਤੋਂ ਪਵਿੱਤਰ ਚੀਜ਼ ਕਿਹੜੀ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਨਾਮ ਹੈ।
ਤੇ ਜਪਣਾ ਚਾਹੀਦਾ। ਅੱਗੇ ਆਊਗਾ ਬਚਨ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਉਹਨੂੰ ਸਿਮਰ ਕੇ ਸਿਮਰ ਕੇ ਸਾਰੇ ਆਪਦੇ ਪਾਪ ਧੋਲਾ, ਸਭ ਕੁਝ ਦੂਰ ਕਰ ਦੇ, ਸਭ ਕੂੜਾ ਤੇਰੇ ਅੰਦਰੋਂ ਬਾਹਰ ਆ ਜਾਣਾ। ਪਰ ਚੇਤਨਾ ਨੂੰ ਪ੍ਰੇਮ ਚ ਹੈ, ਉਹਦੇ ਨਾਲ ਪ੍ਰੇਮ ਦਾ ਰਿਸ਼ਤਾ ਪਾਉਣਾ ਹੈ। ਜੋੜ ਤੇਰਾ ਸੰਬੰਧ ਉਹਦੇ ਨਾਲ ਪ੍ਰੇਮ ਚ ਜੁੜੂਗਾ। ਧੱਕਾ ਨਹੀਂ ਕਰਨਾ। ਧੱਕੇ ਨਾਲ ਨਾ ਮਨ ਅੱਜ ਤੱਕ ਕੋਈ ਜੋੜ ਸਕਿਆ ਨਾ ਜੋੜੇ। ਧੱਕੇ ਨਾਲ ਕੋਈ ਰੱਬ ਦੇ ਘਰ ਵੜ ਸਕਦਾ? ਤੇ ਗੁਰਬਾਣੀ ਕਹਿੰਦੀ ਦੂਸਰੇ ਪਾਸਿਓਂ, ਜੇ ਪ੍ਰੇਮ ਹੈ ਤਾਂ ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਰੱਬ ਮਗਰ ਤੁਰਿਆ ਫਿਰਦਾ। ਧੱਕਾ ਤਾਂ ਫਿਰ ਹੱਠ ਜੋੜ ਆ ਗਿਆ ਨਾ, ਉਹ ਤਾਂ ਗੁਰਬਾਣੀ ਦੀ ਸੰਗਿਆ ਹੀ ਹੈ ਨਹੀਂ। ਗੁਰਬਾਣੀ ਦਾ ਹੱਠ ਜੋੜ ਅੰਗ ਹੀ ਨਹੀਂ ਹੈ। ਹੱਠ ਯੋਗ, ਹੱਠ ਕਰਨਾ, ਧੱਕਾ। ਨਾ ਤੂੰ ਆਵੇਂ ਵਸ ਧਰਤੀ ਧਾਈ ਹੈ, ਧੱਕੇ ਨਾਲ ਨਹੀਂ ਕਾਬੂ ਆਉਂਦਾ। ਸੋ ਪ੍ਰੇਮ ਦਾ ਬੰਧਨ ਬਣ ਕੇ ਉਹਨੂੰ ਸਿਮਰੋ ਪ੍ਰੇਮ ਚ। ਜਦੋਂ ਤੁਹਾਡੀ ਸਿਮਰਨ ਦੀ ਵਾਰੀ ਆਉਂਦੀ ਹੈ ਗਰੁੱਪ 'ਚ, ਗਰੁੱਪ 'ਚ ਵਾਰੀ ਲੈਣੀ ਚਾਹੀਦੀ ਹੈ, ਬੰਧਨ ਬਣ ਜਾਂਦਾ, ਮਨ ਜੁੜਿਆ ਰਹਿੰਦਾ। ਤੁਸੀਂ ਦੇਖੋਗੇ ਅਗਰ ਇੱਕ ਸਾਲ ਤੁਸੀਂ ਸਿਮਰਨ ਗਰੁੱਪ 'ਚ ਕੀਤਾ, ਤਿੰਨ ਸੌ ਪੈਂਹਠ ਦਿਨ ਹੋ ਗਏ। ਅਗਰ ਕੋਈ ਮਨੁੱਖ ਨਾ ਛੁੱਟੀ ਮਾਰੇ, ਜੇ ਉਹ ਅੱਧੇ ਘੰਟੇ ਜਾਂ ਵੀਹ ਮਿੰਟ ਦੀ ਲਾ ਲਓ, ਤਿਹੱਤਰ ਸੌ ਮਿੰਟ ਹੋ ਗਏ। ਅਗਰ ਉਹ ਵੀਹ ਮਿੰਟ ਹਰ ਰੋਜ਼ ਸੇਵਾ ਕਰਦਾ ਹੈ ਇੱਕ ਸਾਲ, ਅਗਰ ਉਸਨੇ ਚਾਰ ਲੱਖ ਅਠੱਤੀ ਹਜ਼ਾਰ ਸਵਾਸ ਹੋ ਗਏ। ਵੈਸੇ ਇੰਨੇ ਕੱਢਣੇ ਬੜੇ ਔਖੇ ਆ। ਘਰ ਬੈਠੋਗੇ ਦੋ ਦਿਨ ਮਨ ਲੱਗੂ, ਤੀਜੇ ਦਿਨ ਨਹੀਂ ਹੋਣੇ ਹੋਣਾ। ਤੀਜੇ ਦਿਨ ਤੁਹਾਨੂੰ ਕੰਮ ਗਿਣਾਊਗਾ। ਉਹਦੀਆਂ ਚਾਲਾਂ ਇੰਨੀਆਂ ਭੈੜੀਆਂ ਨੇ, ਪੂਰੀ ਪੂਰੇ ਜਨਮ ਸਮਝ ਨਹੀਂ ਆਉਂਦੀਆਂ। ਉਹ ਬੈਕਗ੍ਰਾਉਂਡ ਨੋਇਸ ਦੇ ਵਿੱਚ ਗੱਲ ਕਰਦਾ, ਮਨ ਬੜਾ ਚਲਾਕ ਆ। ਉਹ ਜਦੋਂ ਕੋਈ ਬਿਉਂਤ ਬਣਾਉਂਦਾ, ਉਹਦੀ ਭਾਫ ਨਹੀਂ ਲੱਗਣ ਦਿੰਦਾ। ਉਹਨੂੰ ਐਸਾ ਉਲਝਾਉਣਾ, ਉਹਨੇ ਕੋਈ ਕਸ਼ਟ ਦੇ ਦੇਣਾ, ਕੋਈ ਦੁੱਖ ਖੜਾ ਕਰ ਦੇਣਾ, ਸਿਮਰਨ ਨਾਲੋਂ ਤੁਸੀਂ ਟੁੱਟੇ ਰਹੋ, ਕਿਉਂਕਿ ਉਹਨੂੰ ਕਾਲਕ ਪਸੰਦ ਹੈ, ਉਹਨੂੰ ਦੁਨੀਆ ਦੇ ਵਿੱਚ ਮਿੱਠਾ ਪਸੰਦ ਹੈ, ਐਕਸਾਈਟਮੈਂਟ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਰਸ ਚੰਗੇ ਲੱਗਦੇ ਹੈ। ਤਦੇ ਮਹਾਰਾਜ ਕਹਿੰਦੇ ਨੇ, ਇਹ ਰਸ ਛਾੜ ਉਹ ਰਸ ਆਵਾ, ਉਹ ਰਸ ਆਵਾ ਇਹ ਰਸ ਨਹੀਂ ਪਾਵਾ। ਜਦੋਂ ਟੇਸਟ ਨਾਮ ਸਿਮਰਨ ਦਾ ਆਉਣ ਲੱਗ ਗਿਆ, ਫੇਰ ਦੁਨਿਆਵੀ ਰਸਾਂ ਤੋਂ ਮਨ ਉੱਪਰ ਉੱਠ ਜਾਂਦਾ।
ਸੋ ਗੁਰੂ ਸਾਹਿਬ ਕਿਰਪਾ ਕਰਨਗੇ। ਮਹਾਰਾਜ ਕਹਿੰਦੇ ਸਿਮਰ, ਉਸਨੂੰ ਯਾਦ ਕਰ। ਸਿਮਰ ਸਿਮਰ ਕਸਮਲ ਸਭ ਹਰ ਰੇ, ਸਭ ਕੁਛ ਧੋ ਦੇ, ਆਪਣੇ ਆਪ ਨੂੰ ਖਾਲੀ ਕਰ ਦੇ। ਮਾਨਸ ਦੇਹ ਬਹੁਰ ਨਹਿ ਪਾਵੈ। ਕਹਿੰਦੇ ਇੱਕ ਮਨ ਦੇ ਵਿੱਚ ਚੀਜ਼ ਰੱਖ। ਜੇ ਤੂੰ ਸਕਸੈਸ ਦੀ ਗੱਲ ਕਰਦਾ ਨਾ, ਗੁਰੂ ਦੀ ਨਿਗਾਹ 'ਚ ਸਕਸੈਸ ਕਿਹਨੂੰ ਕਹਿੰਦੇ ਆ? ਮਾਨਸ ਦੇਹ ਬਹੁਰ ਨਾ ਪਾਵੈ, ਤੈਨੂੰ ਜੀਵਨ ਨਾ ਮਿਲੇ ਇਹ ਸੋਚ, ਤੈਨੂੰ ਸਰੀਰ 'ਚ ਬੰਧਨ 'ਚ ਨਾ ਆਉਣਾ ਪਵੇ। ਗੱਲ ਬੜੀ ਪਿਆਰੀ ਹੈ ਕਿ ਤੈਨੂੰ ਜਨਮ ਇਸ ਲਈ ਨਾ ਲੈਣਾ ਪਵੇ ਤੂੰ ਗੁਲਾਮ ਹੈ ਮਾਇਆ ਦਾ, ਜੇ ਤੈਨੂੰ ਆਉਣਾ ਪਵੇ ਇਸ ਦੁਨੀਆ 'ਚ, ਇਸ ਜਗਤ 'ਚ, ਗੁਲਾਮੀ ਦੇ ਤਹਿਤ ਤੈਨੂੰ ਇੱਥੇ ਵਿਚਰਨਾ ਨਾ ਪਵੇ, ਤੈਨੂੰ ਮਾਤ ਗਰਭ ਦੇ ਵਿੱਚ ਤੇਰੇ ਕਰਮ ਨਾ ਲੈ ਕੇ ਆਉਣ। ਹਾਂ, ਤੂੰ ਆਪਣੀ ਮਰਜ਼ੀ ਨਾਲ ਆਵੇਂ ਫਿਰ ਕੋਈ ਨਹੀਂ, ਮਰਜ਼ੀ ਨਾਲ ਇੱਥੇ ਕੌਣ ਆਉਂਦਾ, ਕਿਹਦਾ ਦਿਲ ਕਰਦਾ ਹੈ? ਗੱਲ ਉਦਾਸ ਕਰ ਜਾਏਗੀ। ਵੈਸੇ ਹੈ ਕੀ ਸੰਸਾਰ ਚ ਆਉਣ ਵਾਲਾ? ਰੱਬ ਦੇ ਨਾਂ ਨੂੰ ਅਗਰ ਪਾਸੇ ਕਰ ਦਿਓ, ਗੁਰੂ ਨੂੰ ਪਰੇ ਕਰ ਦਿਓ, ਤੇ ਹੈ ਕੀ? ਹੱਸ ਲਿਆ, ਖਾ ਲਿਆ, ਪੀ ਲਿਆ, ਐਕਸਾਈਟਮੈਂਟ ਹੋ ਗਈ, ਰੋ ਲਿਆ, ਉਦਾਸ ਹੋ ਗਏ, ਇੱਧਰ ਚੱਲ ਗਏ, ਉੱਧਰ ਚੱਲ ਗਏ, ਹੈ ਕੀ ਇੱਥੇ? ਕੁਛ ਵੀ ਤਾਂ ਨਹੀਂ ਹੈ ਜੋ ਪਰਮਾਨੈਂਟ ਰਹਿੰਦਾ ਹੋਵੇ। ਚੱਲਦੀ ਜਾ ਰਹੀ ਹੈ ਚੱਕੀ, ਦਿਨ ਆ ਗਿਆ, ਰਾਤ ਆ ਗਈ, ਦਿਨ ਆ ਗਿਆ, ਰਾਤ ਆ ਗਈ, ਮਹੀਨੇ ਗੁਜ਼ਰ ਗਏ, ਸਾਲ ਗੁਜ਼ਰ ਗਏ, ਪੰਜ ਸਾਲ ਕਦੋਂ ਲੰਘ ਜਾਂਦੇ ਆ, ਦਸ ਸਾਲ, ਵੀਹ ਸਾਲ, ਕਦੋਂ ਬਚਪਨ ਚ ਜਵਾਨੀ ਚ ਆਏ ਪਤਾ ਹੀ ਨਹੀਂ ਲੱਗਿਆ। ਫਿਰ ਜਵਾਨੀ ਦੇ ਬਾਅਦ ਕਦੋਂ ਜ਼ਿੰਮੇਵਾਰੀਆਂ ਦੇ ਭਾਰ ਨੇ ਮੋਢੇ ਝੁਕਾ ਲਏ, ਇਹ ਵੀ ਸਮਝ ਨਹੀਂ ਆਈ। ਕਦੋਂ ਦੂਜੀ ਪੀੜ੍ਹੀ ਆ ਗਈ ਤੇ ਟੋਕਾ ਟਿੱਪਣੀ ਸ਼ੁਰੂ ਹੋ ਗਈ, ਇਹ ਵੀ ਪਤਾ ਨਹੀਂ ਲੱਗਿਆ। ਤੇ ਬੁਢਾਪੇ ਨੇ ਕਦੋਂ ਆ ਕੇ ਬੂਹਾ ਖੜਖੜਾਇਆ, ਦਸਤਕ ਦਿੱਤੀ ਚੌਖਟ ਦੇ ਉੱਤੇ, ਸਮਝ ਇਹ ਵੀ ਨਹੀਂ ਆਈ। ਕਰਦੇ ਕਰਦੇ ਬਸ ਪਤਾ ਹੀ ਨਹੀਂ ਲੱਗਿਆ ਕਦੋਂ ਅੰਤਿਮ ਦਿਨ ਕਾਲ ਨੇ ਬੂਹਾ ਖੜਖੜਾਇਆ। ਚੱਲੋ ਸਿਤਾਬ ਦੀਵਾਨ ਬੁਲਾਇਆ। ਮਹਾਰਾਜ ਕਹਿੰਦੇ ਗੇਟ ਖੜਕਾ ਕੇ ਉਹਨੇ ਕਿਹਾ ਚੱਲ, ਹਰ ਫਰਮਾਨ ਦਰਗਹਿ ਕਾ ਆਇਆ, ਚੱਲ ਤੇਰਾ ਅੱਜ ਤੇਰਾ ਸਮਾਂ ਸਮਾਪਤ ਹੋ ਗਿਆ। ਕਿਆ ਤੈ ਖੱਟਿਆ ਕਹਾਂ ਗਵਾਇਆ, ਤੂੰ ਕੀ ਪ੍ਰਾਪਤ ਕਰਿਆ ਜੀਵਨ ਚ, ਤੂੰ ਕੀ ਗਵਾਇਆ, ਆ ਹਿਸਾਬ ਕਰੀਏ।
ਮਾਨਸ ਦੇਹ ਬਹੁਰ ਨ ਪਾਵੈ, ਕਛ ਉਪਾਉ ਮੁਕਤ ਕਾ ਕਰ ਰੇ। ਗੁਰੂ ਜੀ ਕਹਿੰਦੇ ਮੁਕਤੀ ਦਾ, ਫਰੀਡਮ ਦਾ, ਅਲਟੀਮੇਟਲੀ ਫ੍ਰੀ ਹੋਣ ਦਾ ਉਪਾਅ ਕਰ। ਹੈ ਕੋਈ ਤੇਰੇ ਕੋਲੇ ਜੋ ਨਾਲ ਜਾ ਸਕਦੀ ਹੋਈ ਚੀਜ਼ ਤੇਰੇ? ਅਗਰ ਨਹੀਂ ਜਾ ਸਕਦੀ ਤਾਂ ਕਰੇਗਾ ਕੀ? ਕਿੱਧਰ ਜਾਏਗਾ? ਗਰ ਤੈਨੂੰ ਜੂਨਾਂ 'ਚ ਜਾਣਾ ਪੈ ਗਿਆ, ਤੇਰੇ ਬਿਲੀਅਨ ਡਾਲਰ ਕੀ ਕੰਮ ਆਉਣਗੇ? ਨੀਂਦ ਨਹੀਂ ਆਉਣੀ ਰਾਤ ਨੂੰ। ਸੱਚ ਜੇ ਆਪ ਜੀ ਨੇ ਸੁਣ ਲਿਆ, ਪਰ ਮਾਫ ਕਰਨਾ, ਗੁਰੂ ਜੀ ਸੱਚ ਕਹਿੰਦੇ ਨੇ। ਤੇਰੀ ਕੋਠੀ ਬੁਰਜ ਖਲੀਫਾ ਤੋਂ ਵੀ ਉੱਚੀ ਹੈ, ਪਰ ਅਗਰ ਧਰਮਰਾਜ ਦੇ ਅੱਗੇ ਤੈਨੂੰ ਨੀਵਾਂ ਹੋਣਾ ਪੈ ਗਿਆ, ਕੀ ਕੰਮ ਦਾ ਆਈ ਤੇਰੇ? ਕਦੇ ਸੋਚਿਆ? ਗੁਰੂ ਜੀ ਕਹਿੰਦੇ ਉਹ ਉਹ ਚੀਜ਼ ਇਕੱਠੀ ਕਰੋ ਜਿੱਥੇ ਜਿਹੜੀ ਉੱਥੇ ਕਦਰ ਪਵਾ ਦੇਵੇ, ਉੱਥੇ ਜਿੱਤੋ ਜੇ ਜਿੱਤਣਾ ਤਾਂ। ਅੰਤ ਨੂੰ ਤਾਂ ਇਹ ਸੰਸਾਰ 'ਚ ਤਾਂ ਸਾਰੇ ਹਾਰ ਜਾਂਦੇ ਨੇ, ਵੱਡਿਆਂ ਤੋਂ ਵੱਡੇ। ਨਿਕੋਲਾ ਟੈਸਲਾ ਵਰਗਾ ਕੋਈ ਨਹੀਂ ਦੁਨੀਆ 'ਚ ਹੋਇਆ, ਇੰਟੈਲੀਜੈਂਟ ਪਰਸਨ, ਸਾਰੇ ਵਿਗਿਆਨਿਕਾਂ ਤੋਂ ਮਹਾਨ ਸੀ ਉਹ। ਪਰ ਅੰਤਮ ਜਿਹੜੇ ਨੌ ਸਾਲ ਉਹਦੇ ਬੜੇ ਖਤਰਨਾਕ ਤਰੀਕੇ ਨਾਲ ਗੁਜ਼ਰੇ। ਉਹਦੀ ਲਾਸ਼ ਪਈ ਸੀ ਹੋਟਲ ਰੂਮ ਦੇ ਵਿੱਚ, ਕਈ ਦਿਨ ਗੇਟ ਨਹੀਂ ਖੁੱਲਿਆ। ਗੇਟ ਜਦੋਂ ਖੋਲ੍ਹਿਆ ਗਿਆ, ਪਤਾ ਲੱਗਿਆ ਦੁਨੀਆ ਦਾ ਮਹਾਨ ਵਿਗਿਆਨਿਕ ਬਿਸਤਰ ਤੇ ਪਿਆ ਸੀ, ਉਦਾਸ, ਮੌਤ ਹੋ ਚੁੱਕੀ ਸੀ ਉਹਦੀ। ਕਿੰਨੀਆਂ ਲਹਿਰਾਂ ਉਹਦੇ ਜੀਵਨ 'ਚ ਆਈਆਂ ਹੋਣਗੀਆਂ, ਕਿੰਨੇ ਵਾਰ ਹੱਸਿਆ ਹੋਣਾ ਉਹ, ਕਿੰਨੀ ਵਾਰ ਉਹਨੇ ਐ ਸੋਚਿਆ ਹੋਣਾ ਵੀ ਬਸ ਮੈਂ ਬਹੁਤ ਅੱਗੇ ਲੰਘ ਗਿਆ, ਬਟ ਐਟ the and ਜਦੋਂ ਮੌਤ ਨੇ ਦਸਤਕ ਦਿੱਤੀ, ਮਲਕਲ ਮੌਤ ਜਾਏ ਆਪਸੀ, ਸਭ ਦਰਵਾਜ਼ੇ ਭੰਨ ਆ ਗਈ ਜਿੱਦਣ, ਉਦਣ ਸਰੀਰ ਧਰੇ ਦਾ ਧਰਿਆ ਰਹਿ ਗਿਆ, ਕੁਛ ਉਹਨੇ ਹਿੱਲਣ ਨਹੀਂ ਦਿੱਤਾ। ਜਿੰਦ ਨਿਮਾਣੀ ਕੱਢੀ ਹੱਡਾਂ ਕੋ ਕੜਕਾਏ। ਮਹਾਰਾਜ ਕਹਿੰਦੇ ਹੈ ਕੋਈ ਤੇਰੇ ਕੋਲੇ ਸਰਟੀਫਿਕੇਟ ਮੁਕਤੀ ਦਾ? ਗੁਰੂ ਦਿੰਦਾ, ਜੇ ਲੈਣਾ ਤਾਂ ਉਹਦਾ ਬਣ। ਨਾਨਕ ਕਹਿਤ ਗਾਏ ਕਰੁਣਾ ਮੈਂ, ਭਵ ਸਾਗਰ ਕੈ ਪਾਰ ਉਤਰ ਰੇ। ਇੱਥੇ ਗਾਉਣ ਦੀ ਗੱਲ ਆ ਗਈ, ਨਾਲ ਇੱਥੇ ਮਹਾਰਾਜ ਕੀਰਤਨ ਦੀ ਗੱਲ ਕਰ ਰਹੇ। ਗੁਣ ਗਾਉਣ ਦਾ ਅਰਥਾਤ ਕੀ ਹੁੰਦਾ? ਸ਼ਬਦ ਨੂੰ ਗਾਉਣਾ। ਘਰ ਬਹਿ ਕੇ ਗਾਓ।
ਇੱਕ ਸ਼ਬਦ ਹਰ ਇੱਕ ਗੁਰਮੁਖ ਗਾਇਆ ਕਰੋ, ਇੱਕ ਸ਼ਬਦ ਗੁਰਬਾਣੀ ਦਾ, ਕਿਸੇ ਨੂੰ ਸੁਣਾਉਣਾ ਨਹੀਂ। ਆਪਾਂ ਕਿਹੜਾ ਸਟੇਜਾਂ ਤੇ ਕੀਰਤਨ ਕਰਨਾ, ਜਿਹਨੇ ਸੁਣਨਾ ਉਹ ਅੰਦਰ ਬੈਠਾ, ਉਹਨੇ ਆਪਣੀ ਪਿਆਸ ਦੇਖਣੀ ਹੈ, ਉਹਨੇ ਪੁਕਾਰ ਦੇਖਣੀ ਹੈ। ਮਹਾਰਾਜ ਕਹਿੰਦੇ ਕਰੁਣਾ ਮੈਂ ਕਰਨਾ, ਕਹਿੰਦੇ ਨੇ ਪ੍ਰੇਮ, ਸੈਂਸਿਟੀਵਿਟੀ ਚ। ਸ਼ਬਦ ਦੇ ਪਹਿਲਾਂ ਅਰਥ ਦੇਖੋ, ਤੁਹਾਨੂੰ ਅਰਥ ਪਤਾ ਹੋਣ ਸ਼ਬਦ ਦੇ। ਕੋਈ ਸ਼ਬਦ ਹੋਵੇ ਉਹ ਤੁਹਾਡੇ ਉੱਤੇ ਨਿਰਭਰ ਕਰਦਾ, ਤੁਹਾਨੂੰ ਜੋ ਵਧੀਆ ਲੱਗਦਾ ਇੱਕ ਸ਼ਬਦ ਲੈ ਲਓ। ਫੋਨਾਂ 'ਚ ਆ ਜਾਂਦੇ ਅੱਜ ਕੱਲ੍ਹ। ਮੂੰਹ ਲਾਲਣ ਸਿਉ ਪ੍ਰੀਤ ਬਣੀ, ਫੀਲ ਕਰਕੇ ਮੇਰੀ ਆਤਮਾ ਦੀ ਉਹਦੇ ਨਾਲ ਪ੍ਰੀਤ ਪੈ ਗਈ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਹਿੰਚ ਤਣੀ। ਗੁਰੂ ਅਰਜਨ ਸਾਹਿਬ। ਦਿਨ ਸਰੈਨ ਮਨ ਮਾਹੇ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸ਼ਾਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਸ਼ਿਆਮ ਸੁੰਦਰ ਨਾਮ ਹੀ ਕਿੰਨਾ ਪਿਆਰਾ ਨਾ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਿਰਪਾ ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਹੁਣ ਇਸ ਟਾਈਮ ਕਿਰਪਾ ਕਰੋ ਮਹਾਰਾਜ ਸਾਡੇ ਤੇ, ਦਾਸ ਆ ਤੁਹਾਡੇ। ਤੁਸੀਂ ਫੀਲ ਨਾਲ ਇੱਕ ਦਿਨ ਗਾਓਗੇ, ਦੂਜੇ ਦਿਨ ਗਾਓਗੇ, ਰਚ ਜਾਓਗੇ। ਹਉਮੈ ਦੀ ਦੀਵਾਰ ਕਦੋਂ ਖੁਰਨ ਲੱਗੀ ਪਤਾ ਨਹੀਂ ਲੱਗਣਾ। ਸਹਿਜ ਚ ਮਨ ਜ਼ਿਆਦੇ ਜਾਊਗਾ, ਫਿਰ ਸਿਮਰਨ ਕਰਨ ਦਾ ਆਨੰਦ ਬਹੁਤ ਆਊਗਾ। ਇੱਕ ਚੀਜ਼ ਹੋਰ ਜੋੜ ਲਓ, ਲਓ ਜੀ, ਤੁਸੀਂ ਦੁਨੀਆ ਦੀ ਸਭ ਤੋਂ ਵੱਡੀ ਕਿਰਿਆ ਸਿੱਖ ਗਏ। ਕਿਹੜੀ? ਕਲਯੁਗ ਮੈਂ ਕੀਰਤਨ ਪ੍ਰਧਾਨਾ। ਹੁਣ ਤੱਕ ਸਿਰਫ ਸੁਣਦੇ ਸੀ, ਹੁਣ ਕਰਨ ਵੀ ਲੱਗ ਗਏ। ਕੋਈ ਬਾਜੇ ਦੀ ਲੋੜ ਨਹੀਂ, ਕੋਈ ਹਾਰਮੋਨੀਅਮ ਦੀ, ਕੋਈ ਕੁਛ ਨੋ ਨਥਿੰਗ। ਸਿਰਫ ਇੱਕ ਦਿਲ ਹੋਣਾ ਚਾਹੀਦਾ ਹੈ ਇਨਸਾਨ ਕੋਲੇ, ਉਹਦੇ 'ਚ ਪੁਕਾਰ ਹੋਣੀ ਚਾਹੀਦੀ ਹੈ ਮਾਲਕ ਵਾਸਤੇ। ਤੇ ਗੁਰੂ ਦਾ ਸ਼ਬਦ ਤਾਂ ਹੈਗਾ ਹੀ ਹੈ। ਥਾਲ ਵਿੱਚ ਦਿਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਇਸ ਕਾ ਸਭ ਸੁਧਾਰੋ। ਜੇ ਕੋ ਖਾਵੇ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਖਾਣਾ ਹੈ, ਮਾਨਣਾ ਤੇ ਪਚਾਉਣਾ ਹੈ। ਜਨ ਨਾਨਕ ਦਾਸਨ ਦਾਸ ਕਹੀਅਤ ਹੈ ਮੋਹਿ, ਕਰੋ ਕਿਰਪਾ ਠਾਕੁਰ ਆਪਣੀ। ਹੁਣ ਕਿਰਪਾ ਕਰੋ ਮਹਾਰਾਜ, ਹੁਣ ਸਾਡੀ ਬਾਂਹ ਫੜੋ ਦਾਤਾ ਜੀ, ਰਹਿਮਤ ਕਰੋ। ਨਾਨਕ ਕਹਿਤ ਗਾਏ ਕਰੁਣਾ ਮੈਂ। ਮਹਾਰਾਜ ਕਹਿੰਦੇ ਚਲੋ ਗਾਈਏ ਉਹਦੀ ਸਿਫਤ। ਭਵ ਸਾਗਰ ਕੈ ਪਾਰ ਉਤਰ ਰੇ, ਤੇ ਉਤਰਿਓ ਪਾਰ ਫਿਰ ਭਵ ਸਾਗਰ ਤੋਂ, ਫਿਰ ਉਹ ਤੁਹਾਨੂੰ ਲੈ ਜਾਏਗਾ, ਫਿਰ ਜੀਵਨ ਦੇ ਚ ਰਾਸਤਾ ਦਿਖਾਊਗਾ, ਸਟੇਬਿਲਿਟੀ ਪੈਦਾ ਕਰੂਗਾ, ਬੈਲੈਂਸ ਮਹਾਰਾਜ ਕਰ ਦੇਣਗੇ, ਆਸਾਂ ਪੂਰੀਆਂ ਕਰਨਗੇ, ਚੜ੍ਹਦੀ ਕਲਾ ਕਰਨਗੇ। ਕਦੇ ਨਹੀਂ ਇਹ ਸੋਚਣਾ ਕਿ ਮੈਂ ਆਹ ਸੋਚਿਆ ਸੀ ਕਿ ਮੇਰੇ ਮੇਰਾ ਆਹ ਕੰਮ ਹੋ ਜੇ, ਮੈਂ ਅਰਦਾਸ ਕੀਤੀ, ਹੋ ਗਿਆ ਸ਼ੁਕਰਾਨਾ, ਨਹੀਂ ਹੋਇਆ ਕੋਈ ਗੱਲ ਨਹੀਂ, ਟੁੱਟਣਾ ਨਹੀਂ ਹੈ। ਜੇ ਟੁੱਟ ਗਏ ਫਿਰ ਤਾਂ ਹਾਰ ਗਏ ਪਰਮਾਨੈਂਟਲੀ, ਫਿਰ ਤਾਂ ਪੇਪਰ 'ਚੋਂ ਫੇਲ ਹੋ ਗਏ। ਲੌਂਗ ਟਰਮ ਤਾਂ ਜਿੱਤ ਹੋਣੀ ਹੈ ਸਾਡੀ ਨਾ, ਇੱਕ ਕੰਮ ਨਹੀਂ ਫਿਰ ਕੀ ਹੈ। ਗੁਰੂ ਜੀ ਕਹਿੰਦੇ ਦਸ ਵਸਤੂ ਲੈ ਪਾਛੈ ਪਾਵੇ, ਇੱਕ ਬਸਤ ਕਾਰਨ ਬਿਖੋਟ ਗਵਾਵੇ। ਤੈਨੂੰ ਜੀਵਨ ਮਿਲਿਆ, ਅੱਖਾਂ ਮਿਲੀਆਂ, ਹੱਥ ਮਿਲਿਆ, ਪੈਰ ਮਿਲਿਆ, ਕਦੇ ਕਦਰ ਕੀਤੀ ਹੈ? ਇੱਕ ਕੰਮ ਨਹੀਂ ਹੋਇਆ, ਇੰਨੇ 'ਚ ਹੀ ਮੂੰਹ ਬਣਾ ਕੇ ਬਹਿ ਗਏ। ਏਕ ਭੀ ਨਾ ਦੇ ਦਸ ਭੀ ਹਿਰਲੇ ਤਉ ਮੂਰਖ ਕਹੋ ਕਹਾਂ ਕਰੇ। ਤੇਰੇ ਤੋਂ ਦਸੇ ਚੀਜ਼ਾਂ ਖੋਹ ਲਏ, ਤੈਨੂੰ ਇੱਕ ਨਾ ਦੇਵੇ, ਤੂੰ ਕੀ ਕਰ ਲੇਗਾ ਉਹਦਾ? ਗੁਰਬਾਣੀ ਦੇ ਬਚਨ ਬੜੇ ਸਿੱਧੇ ਨੇ, ਟੁੱਟਣਾ ਨਹੀਂ ਹੈ, ਗੁਰੂ ਦੀ ਛਾਂ ਤੋਂ ਪਰੇ ਨਹੀਂ ਹੋਣਾ।